ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨਾਲੋਂ ਪਹਿਲਾਂ ਧੰਨਵਾਦ ਸਾਰੇ ਪੱਤਰਕਾਰ ਵੀਰਾਂ ਦਾ ਕਿ ਟਾਈਮ ਕੱਢ ਕੇ ਆਏ ਨੇ ਮੇਰੇ ਕੋਲੇ। ਮੇਨ ਮੁੱਦਾ ਹੈਗਾ ਹੈ ਕਿ ਇੱਕ ਵਧੀਆ ਇੰਟਰਨੈਸ਼ਨਲ ਟਿਊਸ਼ਨ ਬ੍ਰਾਂਡ ਦਾ ਜੀਨੀਅਸ ਸਕੁਆਡ, ਜਿਹੜੀ ਕਿ ਕੈਨੇਡੀਅਨ ਕੰਪਨੀ ਹੈ, 6ਵੀਂ ਤੋਂ 12ਵੀਂ ਕਲਾਸ ਦੇ ਬੱਚਿਆਂ ਨੂੰ NEET, JEE world class coaching ਦਾ। ਇੱਕ ਬੱਚੇ ਦਿੱਲੀ ਜਾਂਦੇ ਆ, ਕੋਟਾ ਜਾਂਦੇ ਆ, ਚੰਡੀਗੜ੍ਹ ਜਾਂਦੇ ਆ। PhD ਜਿਹੜੇ ਹੋਣਗੇ, ਸਾਡੇ ਟ੍ਰੇਨਰਸ ਹੋਣਗੇ, MEd, MSc minimum, NEET, JEE and specialist trainer, high class trainer ਸਾਰੇ ਚੰਡੀਗੜ੍ਹ ਤੋਂ ਹੋਣਗੇ। ਤੁਹਾਨੂੰ ਅਸੀਂ ਦਵਾਂਗੇ ਇੱਕ ਵਧੀਆ ਟਿਊਸ਼ਨ ਐਕਸਪੀਰੀਅੰਸ, ਇੰਟਰਨੈਸ਼ਨਲ ਲੈਵਲ ਦਾ ਵਧੀਆ ਟਿਊਸ਼ਨ ਐਕਸਪੀਰੀਅੰਸ ਤੇ ਜੀਨੀਅਸ ਸਕੁਆਡ ਮੈਂ ਕੁਰਾਲੀ ਲੈ ਕੇ ਆ ਰਿਹਾ। ਐਡਮਿਸ਼ਨ ਸਟਾਰਟ ਹੈ ਤੇ 3 ਕੁ ਦਿਨ ਦੇ ਵਿੱਚ ਕਲਾਸਿਸ ਸ਼ੁਰੂ ਹੋ ਜਾਣਗੀਆਂ ਜੀ।
ਕੋਚਿੰਗ ਕਲਾਸ ਦੀ ਗੱਲ ਕਰੀਏ, ਪਹਿਲਾਂ ਹੀ ਬਹੁਤ ਸਾਰੇ ਸੈਂਟਰ ਚੱਲ ਰਹੇ ਆ, ਤੁਹਾਡਾ ਉਹਦੇ ਨਾਲੋਂ ਵੱਖਰਾ ਕੀ ਹੋਊਗਾ?
ਹਾਂਜੀ, ਵਧੀਆ ਕੁਐਸਚਨ ਹੈ। ਬੇਸਿਕਲੀ ਦਾ ਜੀਨੀਅਸ ਸਕੁਆਡ ਦੀ ਜਦ ਤੁਸੀਂ ਸਾਈਟ ਤੇ ਜਾਂਦੇ ਹੋ, ਤੁਸੀਂ ਵੈਬਸਾਈਟ ਤੇ ਜਾਓ, ਇਹ ਇੱਕ ਕੈਨੇਡੀਅਨ ਕੰਪਨੀ ਹੈ ਜਿਹੜੀ ਪੂਰੇ ਵਰਲਡ 'ਚ ਪੜ੍ਹਾ ਰਹੀ ਹੈ। ਇਹਦਾ ਜਿਹੜਾ ਸਟੱਡੀ ਸਿਸਟਮਸ ਹੈ, ਦਾ ਮੈਥਡਸ ਆਫ ਸਟੱਡੀ ਤੇ ਆਪਣੇ ਲੈਵਲ ਤੇ ਰਿਸਰਚ ਹੋਈ ਹੋਈ ਹੈ। ਇਹਦੇ ਜੋ ਵੀ ਕਲਾਸਿਸ ਨੇ, ਜਿਵੇਂ ਸਾਡੇ ਜਿਹੜੇ ਕਲਾਸਿਸ ਜਾਂ ਕਲਾਸਰੂਮ ਐਨਵਾਇਰਮੈਂਟ ਡਿਜ਼ਾਈਨ ਜੋ ਕਰਦਾ ਹੈ, ਉਹ ਕਰਦਾ ਹੈ ਜਿਹੜਾ Masters in child psychology, Masters in education, doctorate in education, ਇਹੋ ਜਿਹੇ ਬੰਦੇ ਕਲਾਸਰੂਮ ਡਿਜ਼ਾਈਨ ਤਿਆਰ ਕਰਦੇ ਨੇ। Then expert master in education, UGC NET ਜਿਹੜੇ ਕਲੀਅਰ ਨੇ, ਉਹ ਤੁਹਾਨੂੰ ਕੋਚਿੰਗ ਦੇਣਗੇ। ਇੱਕ ਹਾਈ ਐਂਡ ਕੋਚਿੰਗ ਜਿਹੜਾ ਕਿ ਹਰੇਕ ਪੇਰੈਂਟ ਭਾਲਦਾ ਆ ਕਿ ਮੇਰੇ ਬੱਚਿਆਂ ਨੂੰ ਵਧੀਆ ਕੋਚਿੰਗ ਮਿਲੇ ਟੌਪ ਕਲਾਸ ਤੇ ਮੈਨੂੰ ਜਾਣਾ ਨਾ ਪਵੇ, ਤੇ ਉਹ ਅਸੀਂ ਇੱਥੇ ਕੁਰਾਲੀ ਦੇ ਵਿੱਚ ਦੇਵਾਂਗੇ। ਜਦ ਤੁਸੀਂ ਨੈਟ ਤੇ ਜਾਓਗੇ ਤਾਂ ਸਰਚ ਕਰੋਗੇ, ਇੱਕ ਕੈਨੇਡੀਅਨ ਵੱਡੀ ਬ੍ਰਾਂਡ ਕੁਰਾਲੀ ਦੇ ਵਿੱਚ ਇਨ ਕਲਾਸਰੂਮ ਕੋਚਿੰਗ ਦੇਣ ਆ ਰਹੀ।
ਕਿਹੜੀ ਕਲਾਸ ਦੇ ਬੱਚਿਆਂ ਨੂੰ ਜੋ ਸ਼ੁਰੂ?
ਸ਼ੁਰੂਆਤ ਕਰ
ਅਸੀਂ ਆਲਰੇਡੀ 6 ਟੂ 12th admissions ਕਰ ਰਹੇ ਹਾਂ। ਤੁਸੀਂ ਮੇਬੀ ਐਡਵਰਟੀਜ਼ਮੈਂਟ ਦੇਖ ਵੀ ਰਹੇ ਹੋਵੋਗੇ। ਨੀਟ ਐਂਡ ਜੇਈ the we admissions already ਚੱਲ ਰਹੀਆਂ ਨੇ। 3 ਕੁ ਦਿਨ ਦੇ ਵਿੱਚ ਕਲਾਸਿਸ ਸ਼ੁਰੂ ਹੋ ਜਾਣਗੀਆਂ।